ਹਿੰਮਤ ਸਿੰਘ ਜੀ।
ਪਿਆਰੇ ਮੋਹਕਮ ਸਿੰਘ ਜੀ।
ਪਿਆਰੇ ਮੋਹਕਮ ਸਿੰਘ ਜੀ।
ਪਿਆਰੇ ਸਾਹਿਬ ਸਿੰਘ ਜੀ।
ਪਿਆਰੇ ਸਾਹਿਬ ਸਿੰਘ ਜੀ।
ਪਿਆਰੇ, ਫੇਰ ਦੁਬਾਰਾ ਤੋਂ ਫੇਰ, ਪਿਆਰੇ ਦਇਆ ਸਿੰਘ ਜੀ।
ਪਿਆਰੇ ਦਇਆ ਸਿੰਘ ਜੀ।
ਪਿਆਰੇ ਧਰਮ ਸਿੰਘ ਜੀ।
ਪਿਆਰੇ ਧਰਮ ਸਿੰਘ ਜੀ।
ਪਿਆਰੇ ਹਿੰਮਤ ਸਿੰਘ ਜੀ।
ਪਿਆਰੇ ਹਿੰਮਤ ਸਿੰਘ ਜੀ।
ਪਿਆਰੇ ਮੋਹਕਮ ਸਿੰਘ ਜੀ।
ਪਿਆਰੇ ਮੋਹਕਮ ਸਿੰਘ ਜੀ।
ਪਿਆਰੇ ਸਾਹਿਬ ਸਿੰਘ ਜੀ।
ਪਿਆਰੇ ਸਾਹਿਬ ਸਿੰਘ ਜੀ।
ਪਿਆਰੇ ਬੱਚਿਓ, ਪੂਰਾ ਨਾਮ ਲੈਣਾ ਪੰਜ ਪਿਆਰਿਆਂ ਦਾ ਪੂਰਾ। ਜਿਵੇਂ ਆਪਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਯਾਦ ਕੀਤੇ ਐ, ਇਸੇ ਤਰ੍ਹਾਂ ਹੀ ਜਿਵੇਂ ਆਪਾਂ ਕਹਿੰਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਜੀ ਨਾਲ ਬੋਲਣਾ ਸਤਿਕਾਰ ਦੇ ਨਾਲ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਕਾਹਲੀ ਨਹੀਂ ਕਰਨੀ ਬੋਲਣ ਲੱਗਿਆ। ਜਿਵੇਂ ਪਿਆਰੇ ਦਇਆ ਸਿੰਘ ਜੀ, ਬੋਲੋ। ਪਿਆਰੇ
ਪਿਆਰੇ ਦਇਆ ਸਿੰਘ ਜੀ।
ਪਿਆਰੇ ਧਰਮ ਸਿੰਘ ਜੀ।
ਪਿਆਰੇ ਧਰਮ ਸਿੰਘ ਜੀ।
ਪਿਆਰੇ ਹਿੰਮਤ ਸਿੰਘ ਜੀ।
ਪਿਆਰੇ ਹਿੰਮਤ ਸਿੰਘ ਜੀ।
ਪਿਆਰੇ ਮੋਹਕਮ ਸਿੰਘ ਜੀ।
ਪਿਆਰੇ ਮੋਹਕਮ ਸਿੰਘ ਜੀ।
ਪਿਆਰੇ ਸਾਹਿਬ ਸਿੰਘ ਜੀ।
ਪਿਆਰੇ ਸਾਹਿਬ ਸਿੰਘ ਜੀ।
ਇਸੇ ਤਰ੍ਹਾਂ ਸਾਰਿਆਂ ਨੇ ਕੱਲ੍ਹ ਨੂੰ ਯਾਦ ਕਰਕੇ ਆਉਣਾ, ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ ਸਾਰਿਆਂ ਨੇ ਯਾਦ ਕਰਕੇ ਆਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।